ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ IT cell Punjab ਔਰ ਨਾਲ ਗਗਨ ਲੇਹ ਕਹਿੰਦੇ ਵੀ ਇਹ
ਇੱਧਰ ਵੇਖ ਰਾਣੇ।
ਗੱਭਰੂ ਨਾਮੀ ਹੈ ਬੱਲਾ ਕਠਿਆਲਾ ਔਰ ਕਲੱਬ ਨੜਾ ਵੱਲੋਂ ਉਚੇਚੇ ਤੌਰ ਤੇ ਨਿੱਕੋ ਹੁੰਦਲ ਜੀ ਆਏ ਹੋਏ ਆਸਟ੍ਰੇਲੀਆ ਦੀ ਧਰਤੀ ਤੋਂ, ਉਹਨਾਂ ਦਾ ਵੀ ਧੰਨਵਾਦ ਕਰਾਂਗੇ ਮੇਰੇ ਵੀਰੋ।
ਉਧਰ ਇੱਕ ਜਾਤ ਭਿੰਦਾ, ਇਹਦਾ ਚੀਮਾ ਖੁੰਡੀ ਪਿੰਡ ਆ ਮੇਰੇ ਵੀਰੋ, ਜਿਹਨੇ ਕਬੱਡੀ ਪਾ ਦਿੱਤੀ ਹੈ। ਇੱਕ ਕੰਨੀ ਤੇ ਸਣੀ ਹੈ, ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਉਹਦੀ ਕੰਨੀ ਤੇ ਪਾਲਾ ਹਵੇਲੀਆਂ ਵਾਲਾ, ਆ ਘੁੰਮਦੀ ਚੇਨ ਲੱਗਦਾ ਯਾਰ, ਇਹ ਸਣੀ ਹੈ।
ਇਹ ਜਵਾਨੀ ਫਸ ਗਈ ਭੂਕਣੀ ਚ, ਜਵਾਨੀ ਫਸ ਗਈ ਭੂਕਣੀ ਚ, ਲੱਗਦਾ ਜ਼ੋਰ ਤੇ ਨੰਬਰ ਜਾਫੀ ਦੇ ਹਿੱਸੇ। ਗੱਜਣ ਤੁਰ ਪਿਆ ਪੱਟ ਦੇ ਤਿੰਨ ਚਾਰ ਥਾਪੀਆਂ ਮਾਰ ਕੇ। ਇਹ ਆ ਕਬੱਡੀ ਦਾ ਮਹਾਨ ਯੋਧਾ, ਕਬੱਡੀ ਦਾ ਗੜਗੱਜ ਯੋਧਾ। ਇਹ ਗੱਜਦਾ ਵੀ ਹੈ, ਇਹ ਪੜ੍ਹਦਾ ਵੀ ਹੈ। ਇਹ ਆ ਦੁਨੀਆ ਦਾ ਮਹਾਨ ਗੱਜਣ ਮੇਰੇ ਮਿੱਤਰੋ, ਹਵੇਲੀਆਂ ਵਾਲਾ। ਗੱਲਾਂ ਚੱਲਦੀਆਂ ਦੁਨੀਆ ਦੀ ਕਬੱਡੀ ਦੇ ਵਿੱਚ ਇਸ ਗੱਭਰੂ ਦੀਆਂ। ਲਓ ਗੱਜਣ ਨੇ ਨੰਬਰ ਜੋੜਿਆ ਤੇ ਪੁਆਇੰਟ ਰੇਡਰ ਦੁਨੀਆ ਦਾ ਟੌਪਰ ਹੈ, ਉਹ ਵੀ ਮੱਲ ਵੱਡੇ ਪਹੁੰਚੇ ਹੋਏ ਅੱਜ ਦੇ ਦਿਨ ਤੇ। ਇੱਧਰ ਹੈਪੀ ਕੋਟਲੇ ਦੀ ਵੱਡੀ ਟੀਮ ਆਹ ਸਾਹਮਣੇ ਪੈਂਦੀ ਹੈ ਕਬੱਡੀ। ਧੰਨਵਾਦ ਆ ਡਾਕਟਰ ਬਲਜਿੰਦਰ ਜੀ ਦਾ, ਧੰਨਵਾਦ ਆ। ਪਰਚਾ ਵੇਖ ਘਰ ਦੇ ਗੱਲ ਮੁੰਡੇ ਦੀ ਕਬੱਡੀ ਪੈ ਗਈ ਹੈ।
ਆਓ ਸਾਹਮਣੇ ਰੇਡ ਪੈ ਗਈ ਹੈ, ਰੇਡ ਪੈ ਗਈ ਹੈ, ਰੇਡ ਪੈ ਗਈ ਹੈ। ਚਾਰ ਗੱਭਰੂ ਨੇ। ਪਿੰਡ
ਪਿੰਡ ਕੋਲ ਗੈਰੀ ਰੰਧਾਵਾ ਜੀ, ਗੋਪੀ ਧੀਸ਼ਾ, ਖਾੜਕੂ ਤੇ ਝੀਰਾ ਭਲਵਾਨ।
ਆ ਨੰਬਰਾਂ ਵਾਲੀ ਮਸ਼ੀਨ ਹੈ ਆ ਪੱਟੀ ਆ, ਯਾਰੋ ਯਾਰ ਹੋ ਜਾਵੇ।
ਬੜਾ ਔਖਾ ਰੇਡਰ ਦਾ ਛੁੱਟਣਾ, ਉਹ ਸਮਝ ਲਓ ਫਾੜ ਹੋ ਜਾਵੇ। ਸਾਂਭਾ ਜਿੱਥੇ ਜਿੱਥੇ ਪੰਪ ਰੱਖਦਾ, ਉੱਥੇ ਉੱਗਦਾ ਸਰੋਂ ਦਾ ਬੂਟਾ, ਪਰ ਉੱਗਣ ਜੋਗੀ ਜ਼ਮੀਨ ਨਹੀਂ ਛੱਡਦਾ। ਇਹ ਆ ਸਾਂਭਾ ਕੀੜੀ ਪਿੰਡ ਮੇਰੇ ਮਿੱਤਰੋ, ਹਰਚੋਵਾਲ ਦਾ ਏਰੀਆ, ਮਹਾਨ ਖਿਡਾਰੀ, ਪਰ ਘੁਮਾਣਾ ਦੇ ਏਰੀਏ ਦਾ ਗੋਲਾ, ਇਹ ਕੈਨੇਡਾ ਦੇ ਸਰੀ ਤੋਂ ਆਇਆ ਮੇਰੇ ਮਿੱਤਰੋ। ਇਹ ਆ ਸੰਧਵਾਂ ਵਾਲਾ ਗੋਲਾ ਗੱਜਣ ਦਾ, ਆਹ ਸਾਹਮਣੇ ਟੌਪ ਦਾ ਜੱਫਾ ਲਾ ਕੇ ਨੰਬਰ ਜੋੜ।
ਲਓ, ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਸਰਦਾਰ ਧਨਵੰਤ ਸਿੰਘ ਜੀ, ਸਰਪੰਚ ਸਾਹਿਬ ਦੇਵੀਦਾਸਪੁਰ, ਤੇ ਨਾਲ ਗੁਰਮੇਜ ਸਿੰਘ। ਇਹਨਾਂ ਭਰਾਵਾਂ ਵੱਲੋਂ ਅੱਜ ਦੇਵੀਦਾਸ ਵਾਲੇ ਹੀਰੇ ਦਾ 11,000 ਦੀ ਨਗਦ ਰਾਸ਼ੀ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਆ ਟੱਕਰ ਤੇ ਚੱਕਰ, ਹਰਦਾ, ਹਰਦਾ, ਹਰਦਾ। ਮੇਰੇ ਵੀਰੋ, ਅਮਰੀਕਾ ਦੇ ਨਿਊਯਾਰਕ ਦੇ ਰੈਡਮੰਡ ਹਿੱਲ ਸ਼ਹਿਰ ਦੇ ਵਿੱਚ ਭਰਾ ਯਾਰਾਂ ਦੋਸਤਾਂ ਦੇ ਨਾਲ ਚੇਚਾ ਮਿਲ ਕੇ ਗਿਆ ਤੇ ਬੜਾ ਮਾਣ ਸਤਿਕਾਰ ਦਿੱਤਾ। ਲਓ ਚੀਮਾ ਖੁੰਡੀ ਵਾਲਾ, ਚੀਮਾ ਖੁੰਡੀ ਵਾਲਾ ਭਿੰਦਾ, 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 ਸੱਤੂ ਸ਼ੇਰਪੁਰ ਦੋਨਾਂ ਵਾਲਾ, ਉਹਦੀ ਕਮੀ ਦੀ ਹੈ, ਲੱਗਦਾ ਯੋਰ, ਪਰ ਪੁਆਇੰਟ ਰੇਡਰ ਦੇ। ਆਹ ਕਾਕਾ ਹੈ, ਹਮੇਸ਼ਾ ਪਿੰਡ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦਾ ਪਿੰਡ ਹੈ ਮੇਰੇ ਵੀਰੋ। ਆ ਵੇਖਾਂਗਾ ਵੀ।
ਦੀਪ ਮੇਰੇ ਮਿੱਤਰੋ, ਹਰ ਵਰਗ ਦੇ ਵਿੱਚ ਸਤਿਕਾਰ ਮਿਲਦਾ, ਧਰਮ ਕੋਈ ਵੀ ਹੋਵੇ, ਧਰਮ ਕੋਈ ਮਾੜਾ ਨਹੀਂ ਹੁੰਦਾ ਮੇਰੇ ਮਿੱਤਰੋ, ਧਰਮ।
ਦੇ ਜਿਹੜੇ ਮਹਾਨ ਅਵਤਾਰ ਨੇ, ਉਹ ਪੂਜਨੀਕ ਹੁੰਦੇ ਆ, ਜਿਵੇਂ ਮਾਂ ਮਰੀਅਮ ਦਾ ਮਹਾਨ ਪੁੱਤ। ਵੱਡਾ ਮਾਣ ਪਹੁੰਚਿਆ ਪੰਜਾਬੀ ਮਾਂ ਬੋਲੀ ਦਾ। ਪਾਣੀ ਪਹੁੰਚਾ ਦੇ ਹੀਰੇ ਭਰਾ, ਪਾਣੀ ਲਿਆ ਦਿਓ ਜੀ ਗਰਾਊਂਡ ਵਿੱਚ। ਆਸਟ੍ਰੇਲੀਆ 'ਚ ਕਬੱਡੀ ਖੇਲੀ ਜਾਂਦੀ ਹੈ। ਸਾਡੇ ਨਿੱਕੂ ਹੁੰਦਲ ਜੀ ਔਰ ਵੱਡੇ ਪੱਧਰ ਤੇ ਆਸਟ੍ਰੇਲੀਆ 'ਚ ਵੀ ਪ੍ਰਮੋਟ ਕਰਦੇ ਆ, ਇੱਥੇ ਵੀ ਕਹਿੰਦੇ ਵੀ ਇੰਡੀਆ ਦੇ ਵਿੱਚ ਤਾਰਾ ਸਿੰਘ ਕਬੱਡੀ ਕਹਾਰ ਨਾਲ ਬਾਊ ਔਲਖ ਜੀ, ਜੋ ਨਾਨਕਸਰ ਕਬੱਡੀ ਕਲੱਬ ਚਲਾਉਂਦੇ ਆ, ਪ੍ਰਸਿੱਧ ਖਿਡਾਰੀ ਨੇ, ਉਹ ਉਚੇਚੇ ਤੌਰ ਤੇ ਪਹੁੰਚ ਚੁੱਕੇ ਆ, ਉਹਨਾਂ ਦਾ ਧੰਨਵਾਦ। ਵੱਜ ਗਈ ਵਿਸਲ, ਪ੍ਰਜੀਤ ਕੀ ਆਖਦਾ ਪਤੰਦਰਾ? ਪੁਆਇੰਟ ਰੇਡਰ ਦਾ।
ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦੇ। ਚੋਟੀ ਦਾ ਮੈਚ ਹੈ। ਉਧਰ ਬਲਜੀਤ ਸਰਪੰਚ ਆਲਮਾ, ਜਿੱਥੋਂ ਦਾ ਮਿੰਟੂ ਪ੍ਰਧਾਨ ਰਹਿੰਦਾ ਅਮਰੀਕਾ ਦੇ ਵਿੱਚ। ਮੇਰੇ ਵੀਰੋ, ਟਰਾਲੇ ਚੱਲਦੇ ਆ ਜੱਟ ਦੇ, ਟਰਾਲਾ ਤਾਂ ਇੰਡੀਆ ਮਾਰਨੇ, ਪਰ ਮਿੰਟੂ ਪ੍ਰਧਾਨ ਦੇ ਅਮਰੀਕਾ ਚੱਲਦੇ ਆ, ਅਮਰੀਕਾ ਚੱਲਦੇ ਆ, ਪਰ ਲੱਗਦਾ ਈ ਓ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਧੰਨਵਾਦ। ਲਓ ਸੱਤੂ ਦਾ ਜੱਫਾ ਲੱਗ ਗਿਆ ਘੋੜੇ ਨੂੰ ਤੇ ਨੰਬਰ ਜਾਫੀ ਦੇ ਹਿੱਸੇ ਹੈ। ਬਹੁਤਾ ਸਰਕਲ ਵੱਡਾ ਨਹੀਂ ਓ ਯਾਰੀ ਦਾ, ਬੰਦੇ ਦਿਲ 'ਚ ਵਸਾਏ ਬਸ ਚੰਦ ਨੇ, ਯਾਰ ਬੈਰ ਜਿਨ੍ਹਾਂ ਨਾਲ ਉਹ ਵੀ ਬੰਦੇ ਚੋਟੀ ਦੇ, ਨਾਲ ਖੜਦੇ ਜੋ ਉਹ ਵੀ ਬੰਦੇ ਬੰਬ ਨੇ। ਅਸੀਂ ਪ੍ਰਭੂ ਯਿਸੂ ਦੀਆਂ ਮਹਾਨ ਮਾਂ, ਮਾਂ ਮਰੀਅਮ ਦੇ ਉਦਰ ਤੋਂ ਜਨਮ ਲਿਆ ਉਸ ਮਹਾਨ ਅਵਤਾਰ ਨੇ। ਆਓ ਸਾਹਮਣੇ ਕਹਿੰਦੇ ਵੀ ਬੱਲਾ ਔਰ ਪਾਉਂਦਾ ਹੋਇਆ ਅਗਲੀ ਕਬੱਡੀ ਵਿੱਚ ਮੈਦਾਨ ਦੇ। ਚਾਰ ਜਾਫੀਆਂ ਚੋਂ ਕੌਣ ਮੂਹਰੇ ਆਊਗਾ? ਲੈ ਵੀ ਸੱਤੂ ਲਾ ਜੱਫਾ ਜਾਂ ਸਨੀ ਹੈ ਡੇਰੇ ਵਾਲਾ। ਲਓ ਪਾਲੇ ਨੇ ਭਰ ਲਿਆ ਕਲਾਵੇ ਵਿੱਚ, ਲੱਗਦਾ ਅੱਡੀ ਚੋਟੀ ਦਾ ਜ਼ੋਰ ਤੇ ਨੰਬਰ ਘੁੱਲਾ ਕਹਿੰਦਾ ਵੀ ਜਾਫੀ ਦੇ ਹਿੱਸੇ ਹੈ। ਜੱਪ ਆ ਗਿਆ ਵੱਡੇ ਭਾਈ।
ਸਿੰਘ ਜੀ, ਬਾਊ ਔਲਖ, ਜਿਹਨੂੰ ਕਬੱਡੀ ਦੇ ਵਿੱਚ ਲੋਕਾਂ ਨੇ ਸੱਪ ਦਾ ਖਿਤਾਬ ਦਿੱਤਾ ਹੈ।
ਇਹ ਗੱਲਾਂ ਚੱਲੀਆਂ ਦੁਨੀਆ ਦੇ ਵਿੱਚ ਬਾਊ।
ਕੌਣ ਪੱਤੀ ਲੱਗਦਾ ਹੈ? ਬਹੁਤ ਹੀ ਬੜੀ ਹੋਈ ਸੋਹਣੀ ਚੈਨ ਦੇ ਵਿੱਚੋਂ ਕੌਣ ਸ੍ਰੀ ਮਾਂ ਦਾ ਸ਼ੇਰ ਪੁੱਤ ਰੱਖਦਾ ਧੌਣ ਤੇ ਹੱਥ। ਲਾ ਵੀ ਖਡਿਆਲੇ ਵਾਲਿਆ, ਕਰ ਚੈੱਕ, ਮੁੰਡੇ ਦੇ ਸਰੀਰ 'ਚ ਕਿੰਨੀ ਕੁ ਜਾਨ ਹੈ। ਆ ਬੱਲਾ, ਆ ਖਡਿਆਲੇ ਵਾਲਾ, ਪਰ ਜੱਪ ਦੀ
ਭਿੰਦਾ, ਭਿੰਦਾ ਮਹਾਨ ਸ਼ਹੀਦ ਜਗਰਾਜ ਸਿੰਘ ਤੂਫਾਨ, ਮਹਾਨ ਯੋਧੇ ਦੇ ਪਿੰਡ ਦਾ ਇਹ ਗੱਭਰੂ ਮੇਰੇ ਮਿੱਤਰੋ, ਪਾਉਂਦਾ ਵੇਲ ਕੇ ਕਬੱਡੀ। ਦੂਸਰੇ ਪਾਸੇ ਜਾਫੀ ਹੈ, ਕਹਿੰਦਾ ਬਣਾ ਮੁੰਡਿਆ ਰਾਹ, ਪਰ ਭਿੰਦਾ ਕਹਿੰਦਾ ਵੀ ਸਰਜੀਤ ਪਾਤਰ ਵਾਂਗੂ ਮੈਂ ਉਹਨਾਂ ਰਸਤਿਆਂ ਤੇ ਨਹੀਂ ਤੁਰਦਾ ਜਿੱਥੋਂ ਦੀ ਮੈਂ ਲੰਘਦਾ ਹਾਂ, ਉੱਥੇ ਰਾਹ ਬਣਦੇ ਨੇ। ਆ ਆ ਗਿਆ ਗੱਜਣ ਝੋਟਾ ਕਬੱਡੀ ਦਾ ਖਿਡਾਰੀ ਮੇਰੇ ਮਿੱਤਰੋ। ਇਹ ਹੈ ਗੱਜਣ, ਕਬੱਡੀਆਂ ਪਾਈਆਂ 11,000 ਡਾਲਰ ਦੀਆਂ ਆਸਟ੍ਰੇਲੀਆ ਦੇ ਵਿੱਚ। ਗੱਲਾਂ ਚੱਲੀਆਂ ਮੇਰੇ ਮਿੱਤਰੋ। ਆਹ ਸਾਹਮਣੇ ਪੈਂਦੀ ਹੋਈ ਰੇਡ ਆ, ਚਾਰ ਜਾਫੀ, ਗੋਲਾ, ਗੋਪੀ, ਰਾਣਾ ਤੇ ਬੱਲਾ ਤੇ ਰਾਣੇ ਨਾਲ ਟੱਕਰ ਹੈ। ਬਲਜੀਤ ਕਹਿੰਦਾ ਵੀ ਪੁਆਇੰਟ ਧਾਵੀ ਦੇ ਹਿੱਸੇ ਹੈ।
ਪੁਆਇੰਟ ਧਾਵੀ ਦੇ ਹਿੱਸੇ ਹੈ। ਆ ਵੀ ਰੇਡ ਆ ਰਾਉਂਡ ਦੀ ਕਾਕਾ ਮੇਰੇ ਵੀਰੋ, ਕਾਕੇ ਦੀ ਤੋਰ ਨਿਆਰੀ, ਮੱਤੇ ਦੀ ਸਾਰ ਪਿਆਰੀ, ਕਿੰਨਾ ਲੱਖਾਂ ਧੁੰਮਾਂ ਪਾਉਂਦੇ, ਸੋਹਣੀ ਸੁੱਖੀ ਹੱਥ ਨਹੀਂ ਆਉਂਦੇ, ਕੋਚ ਪਾਉਂਦੇ ਨੇ ਘੂਰੀਆਂ, ਜਿਨ੍ਹਾਂ ਪੀਤਾ ਮਾਂ ਦਾ ਦੁੱਧ, ਨਾਲੇ ਚੁੱਕੀਆਂ ਨੇ ਗੂਰੀਆਂ, ਉਹੀ ਅੱਜ ਪਾਉਣਗੇ।
ਮੈਦਾਨ ਵਿੱਚ, ਮੈਦਾਨ ਵਿੱਚ, ਮੈਦਾਨ ਵਿੱਚ ਪੂਰੀਆਂ। ਉੜਦਾ ਘੱਟਾ ਮੇਰੇ ਮਿੱਤਰੋ, ਉੜਦੀ ਧੂੜ ਹਲਕੀ ਹਲਕੀ, ਪਰ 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 ਲੱਗਦਾ ਜ਼ੋਰ ਵਿੱਚ ਵਿਚਾਲੇ ਹੰਦਿਆਂ ਦੇ ਟੱਕਰ ਪਰਾਚਿਆ, ਟੱਕਰ ਤੇ ਚੱਕਰ ਕਿਤੇ ਕਿਤੇ ਨਹੀਂ ਇੱਥੇ ਵੇਖਣ ਨੂੰ ਮਿਲਦੇ ਆ।
ਉਧਰ ਹੀਰਾ ਐਮਸੀ, ਹੀਰੋ ਐਮਸੀ ਉਹਦੇ ਵੱਲ ਦੇਖਣਗੇ ਅੱਜ ਨੇ ਜੱਫੇ ਲਾਉਣ ਮੁੰਡੇ ਨਾ ਵੀ ਟਿੱਬੀ ਵਾਲਿਆ ਕੇਖ ਮੁੰਡੇ ਦਾ ਸਰੀਰ ਕੱਲਾ ਕੱਲਾ ਮਸਲ ਪਿੰਡੇ ਦੇ ਗੀਤ ਗਾਉਂਦਾ ਹੈ। ਸਰੀਰ ਵੇਖ ਕੇ ਪਤਾ ਲੱਗ ਜਾਂਦਾ ਹੈ ਗਗਨ ਭਾਜੀ, ਬੰਦਾ ਸੂਟਾਂ ਲਾਉਂਦਾ ਹੈ ਜਾਂ ਬੰਦਾ ਜਿੰਮ ਲਾਉਂਦਾ ਹੈ, ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਹਾਂ ਆਪਣੇ।
ਵੱਡਾ ਮਾਨ ਪਹੁੰਚਿਆ ਪੰਜਾਬੀ ਮਾਂ ਬੋਲੀ ਦਾ। ਪਾਣੀ ਪਹੁੰਚਾ ਦੇ ਹੀਰੇ ਭਰਾ, ਪਾਣੀ ਲਿਆ ਦਿਓ ਜੀ ਗਰਾਊਂਡ ਵਿੱਚ। ਆਸਟ੍ਰੇਲੀਆ 'ਚ ਕਬੱਡੀ ਖੇਲੀ ਜਾਂਦੀ ਹੈ। ਸਾਡੇ ਨਿੱਕੂ ਹੁੰਦਲ ਜੀ ਔਰ ਵੱਡੇ ਪੱਧਰ ਤੇ ਆਸਟ੍ਰੇਲੀਆ 'ਚ ਵੀ ਪ੍ਰਮੋਟ ਕਰਦੇ ਆ, ਇੱਥੇ ਵੀ ਕਹਿੰਦੇ ਵੀ ਇੰਡੀਆ ਦੇ ਵਿੱਚ ਤਾਰਾ ਸਿੰਘ ਕਬੱਡੀ ਕਹਾਰ ਨਾਲ ਬਾਊ ਆਲਖ ਜੀ ਜੋ ਨਾਨਕਸਰ ਕਬੱਡੀ ਕਲੱਬ ਚਲਾਉਂਦੇ ਆ, ਪ੍ਰਸਿੱਧ ਖਿਡਾਰੀ ਨੇ, ਉਹ ਚੇਚੇ ਤੌਰ ਤੇ ਪਹੁੰਚ ਚੁੱਕੇ ਆ, ਉਹਨਾਂ ਦਾ ਧੰਨਵਾਦ। ਵੱਜ ਗਈ ਵਿਸਲ, ਪ੍ਰਜੀਤ ਕੀ ਆਖਦਾ ਪਤੰਦਰਾ? ਪੁਆਇੰਟ ਰੇਡਰ ਦਾ।
ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦੇ। ਚੋਟੀ ਦਾ ਮੈਚ ਹੈ। ਉਧਰ ਬਲਜੀਤ ਸਰਪੰਚ ਆਲਮਾ, ਜਿੱਥੋਂ ਦਾ ਮਿੰਟੂ ਪ੍ਰਧਾਨ ਰਹਿੰਦਾ ਅਮਰੀਕਾ ਦੇ ਵਿੱਚ ਮੇਰੇ ਵੀਰੋ। ਟਰਾਲੇ ਚੱਲਦੇ ਆ ਜੱਟ ਦੇ, ਟਰਾਲਾ ਤਾਂ ਇੰਡੀਆ ਮਾਰਨੇ, ਪਰ ਮਿੰਟੂ ਪ੍ਰਧਾਨ ਦੇ ਅਮਰੀਕਾ ਚੱਲਦੇ ਆ, ਅਮਰੀਕਾ ਚੱਲਦੇ ਆ, ਪਰ ਲੱਗਦਾ ਈ ਓ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤ ਨੂੰ ਪਤਾ ਵੀ ਹਰ ਸਾਲ ਸਾਡਾ ਭਰਾ ਹੀਰਾ ਦੇਵੀਦਾਸ ਬਹੁਤ ਹਾਈ ਲੈਵਲ ਦਾ ਜਿਹੜਾ ਕਬੱਡੀ ਟੂਰਨਾਮੈਂਟ ਕਰਾਉਂਦਾ। ਇਸ ਵਾਰੀ ਕ੍ਰਿਸਮਸ ਡੇ ਤੇ ਸਾਡੇ ਵੀਰ ਨੇ ਬਹੁਤ ਵਧੀਆ ਤਰੀਕੇ ਨਾਲ ਮੈਚ ਕਰਾਇਆ ਤੇ ਬਹੁਤ ਹੀ ਵਧੀਆ ਪਲੇਅਰ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਗੱਜਣ ਵਰਗੇ ਬੰਦੇ ਇੱਥੇ ਪਹੁੰਚੇ ਹੋਏ ਨੇ। ਤੇ ਇਹ ਜਿਹੜਾ ਟੂਰਨਾਮੈਂਟ ਵੀਰ ਕਰਾਉਂਦਾ ਵਾ, ਇਹਦੇ ਨਾਲ ਸਾਡੇ ਸਮਾਜ ਨੂੰ ਸੇਧ ਲੈਣੀ ਚਾਹੀਦੀ, ਹੋਰ ਵੀ ਵੀਰਾਂ ਨੂੰ ਕਰਾਉਣਾ ਚਾਹੀਦਾ ਵਾ। ਨਸ਼ੇ ਪੱਤੇ ਦਾ ਖਿਆਲ ਛੱਡ ਕੇ ਗਰਾਊਂਡਾਂ ਵੱਲ ਤੇ ਪਲੇਇੰਗ ਵੱਲ ਹੋਣਾ ਚਾਹੀਦਾ। ਇਹ ਬਹੁਤ ਵਧੀਆ ਇੱਕ ਸਾਡੇ ਸਮਾਜ ਵਾਸਤੇ ਇੱਕ ਵਧੀਆ ਮੈਸੇਜ ਆ ਕਿ ਸਾਨੂੰ ਨਸ਼ੇ ਪੱਤੇ ਛੱਡ ਕੇ ਤੇ ਗਰਾਊਂਡਾਂ ਵੱਲ ਹੋਣਾ ਚਾਹੀਦਾ ਜੀ। ਬੜੀ ਖੁਸ਼ੀ ਹੋਈ ਆ, ਪ੍ਰਮਾਤਮਾ ਮਿਹਰ ਕਰੇ, ਹੀਰੇ ਭਲਵਾਨ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਹਰ ਸਾਲ ਇਦਾਂ ਹੀ ਭਰਾ ਸਾਡਾ ਵਧੀਆ ਟੂਰਨਾਮੈਂਟ ਕਰਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਹੀਰੇ ਭਲਵਾਨ ਨੂੰ ਕਬੱਡੀ ਕੱਪ ਤੇ ਲੱਖ ਲੱਖ ਵਧਾਈ ਦਿੰਦੇ ਆ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਕਬੱਡੀ ਕੱਪ ਇਹ ਦੂਜਾ ਆ, ਬਹੁਤ ਸ਼ਾਨਦਾਰ ਹੋ ਰਿਹਾ। ਆਲੇ ਦੁਆਲੇ ਦੀਆਂ ਸੰਗਤਾਂ, ਪਲੇਅਰ ਸਾਰੇ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਆ। ਲੱਖ ਲੱਖ ਵਧਾਈ ਪ੍ਰਭੂ ਯਿਸੂ ਮਸੀਹ ਦੇ ਦਿਨ।
ਮੈਂ ਥਾਮਸ ਮਸੀਹ, ਪੰਜਾਬ ਪ੍ਰਧਾਨ, ਘੱਟ ਗਿਣਤੀ ਮੋਰਚਾ ਭਾਜਪਾ ਪੰਜਾਬ। ਅੱਜ ਜ਼ਿਲ੍ਹਾ ਗੁਰਦਾਸਪੁਰ, ਹਲਕਾ ਧਾਰੀਵਾਲ, ਲਾਗੇ ਪਿੰਡ ਦੇਵੀਦਾਸ, ਜਿਹੜੇ ਹੋਣਹਾਰ ਸਾਡੇ ਬਹੁਤ ਹੀ ਸਤਿਕਾਰਯੋਗ ਹੀਰਾ ਦੇਵਦਾਸੀਆ, ਜਿਨ੍ਹਾਂ ਨੇ ਅੱਜ ਦੂਸਰਾ ਕਬੱਡੀ ਕੱਪ ਕਰਵਾਇਆ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਆਹ ਦਿਨਾਂ ਦੇ ਵਿੱਚ ਕ੍ਰਿਸਮਸ ਤੇ ਨਵੇਂ ਸਾਲ ਦਾ ਦਿਨ ਚੱਲਣ ਡਿਆ ਹੈ। ਉਹ ਮੈਂ ਆਪਣੇ ਵੱਲੋਂ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਵਧਾਈਆਂ, ਖਾਸ ਕਰਕੇ ਹੀਰਾ ਦੇਵਦਾਸੀਆ ਨੂੰ ਮੈਂ ਵਧਾਈ ਦਿੰਦਾ ਕਿ ਜਿਹੜਾ ਤੁਸੀਂ ਏਡਾ ਵੱਡਾ ਉਪਰਾਲਾ ਕੀਤਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਨਸ਼ਿਆਂ ਦਾ ਬਹੁਤ ਦੌਰ ਹੈ ਤੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਦੂਸਰਾ ਕੱਪ ਤੇ ਜਿਹੜਾ ਕਬੱਡੀ ਕੱਪ ਕਰਵਾਇਆ, ਇਹਦੇ ਵੱਲ ਦੇਖ ਕੇ ਜਿਹੜੇ ਛੋਟੇ ਛੋਟੇ ਬੱਚੇ ਵੀ, ਉਹਨਾਂ ਦੇ ਮਨ ਵਿੱਚ ਵੀ ਇਹ ਜਗ੍ਹਾ ਬਣ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਪਲੇਅਰ ਬਣਾਂਗੇ। ਤੇ ਉਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਕਿ ਅੱਜ ਦੇਵੀਦਾਸ ਪਿੰਡ ਦੇ ਵਿੱਚ ਹੀਰਾ ਦੇਵਦਾਸ ਨੇ ਆਪਣੀ ਅਗਵਾਈ ਹੇਠ ਅਲੱਗ-ਅਲੱਗ ਲੀਡਰਾਂ ਨੂੰ, ਪੰਚ, ਸਰਪੰਚ, ਸੰਗਤਾਂ ਨੂੰ ਬੁਲਾ ਕੇ ਉਹਨਾਂ ਦਾ ਵੀ ਸਨਮਾਨ ਕੀਤਾ ਹੈ, ਮਾਣ ਦਿਵਾਇਆ ਹੈ। ਅਸੀਂ ਹੀਰਾ ਵਾਲੀਏ ਦਾ ਧੰਨਵਾਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਬਹੁਤ ਵੱਡਾ ਪਲੇਅਰ ਬਣਾਵੇ, ਉਹ ਬੁਲੰਦੀਆਂ ਦੇ ਵਿੱਚ ਆਵੇ। ਔਰ ਮੇਰੇ ਵੱਲੋਂ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ।
ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਕੁਲਦੀਪ ਸਿੰਘ ਤੋਂ ਗੁਰਦਾਸਪੁਰ ਤੋਂ, All India Christian Action Committee Legal Punjab incharge. ਸੋ ਮੈਂ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸੋ ਜੋ ਅੱਜ ਦਾ ਇਸ ਪ੍ਰੋਗਰਾਮ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਦੇ ਨਜ਼ਦੀਕ ਪਿੰਡ ਦੇਵਦਾਸੀ ਦੇ ਭਲਵਾਨ ਆਪਣੇ ਹੀਰਾ ਦੇਵਦਾਸੀ ਨੇ ਜੋ ਕਰਵਾਇਆ ਹੈ, ਸੋ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੋ ਇਹ ਉਪਰਾਲਾ ਕੀਤਾ ਹੈ। ਦੂਸਰਾ ਕਬੱਡੀ ਕੱਪ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰੋਂ ਹੋਇਆ ਵਾ। ਸੋ ਜਿੰਨੇ ਵੀ ਲੋਕ ਇਸ ਜਗ੍ਹਾ ਤੇ ਪਹੁੰਚੇ ਨੇ, ਬਹੁਤ ਆਨੰਦ ਮਾਣ ਰਹੇ ਨੇ। ਬਹੁਤ ਹੀ ਟੀਮਾਂ ਤਗੜੀਆਂ ਇਸ ਜਗ੍ਹਾ ਤੇ ਪਹੁੰਚੀਆਂ ਨੇ। ਜੋ ਅਸੀਂ ਚਾਹੁੰਦੇ ਹਾਂ ਕਿ ਖੁਦਾ ਦੀ ਕਿਰਪਾ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਕਬੱਡੀ ਕੱਪ ਹੁੰਦਾ ਰਹੇ, ਅਸੀਂ ਜਿੰਨਾ ਹੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਏਗਾ ਦੇਵਾਂਗੇ। ਔਰ ਅਸੀਂ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਇੱਥੇ ਹੀਰਾ ਦੇਵਦਾਸੀਆ ਜੋ ਕਿ ਇੰਟਰਨੈਸ਼ਨਲ ਪਲੇਅਰ ਨੇ, ਇਹਨਾਂ ਨੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਸੋ ਇਸ ਤਰ੍ਹਾਂ ਹੀ ਇਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ, ਨੌਜਵਾਨ ਵੀ ਸਿੱਖਣ, ਨਸ਼ਿਆਂ ਤੋਂ ਦੂਰ ਰਹਿਣ। ਸਾਡੀ ਇਹੋ ਹੀ ਅਪੀਲ ਆ ਕਿ ਵੱਧ ਤੋਂ ਵੱਧ ਇਸ ਨੌਜਵਾਨੀ ਦੇ ਵਿੱਚ ਆਪਣੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖੋ, ਤਾਂ ਜੋ ਇਸ ਤਰ੍ਹਾਂ ਦੇ ਪਲੇਅਰ ਜੋ ਸਾਡੇ ਗੁਰਦਾਸਪੁਰ ਜ਼ਿਲ੍ਹਾ ਕੀ ਪੂਰੇ ਪੰਜਾਬ ਵਿੱਚ ਪੈਦਾ ਹੋ ਸਕਣ ਔਰ ਆਪਣੇ ਪੰਜਾਬ ਔਰ ਆਪਣੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵੱਖ ਵੱਖ ਪਿੰਡਾਂ ਦਾ ਆਪਣਾ ਨਾਮ ਰੋਸ਼ਨ ਕਰ ਸਕਣ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ।